ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਭਰਾ, ਕਾਰ ਸਿੰਘ ਜੋਨ ਪ੍ਰਧਾਨ ਜਥੇਬੰਦੀ ਵੱਲੋਂ ਅੱਜ ਜੇ ਰੁੱਖਾਂ ਦੀ ਮੁਹਿੰਮ ਚਲਾਈ ਗਈ ਹੈ ਜੀ। ਇਹ ਹੁਣ ਵੇਖੋ ਵੀ ਅੱਜ ਬੜੇ ਦਿਨ ਤੋਂ ਗਰਮੀ ਨਾਲ ਬੁਰੀ ਹਾਲਤ ਸੀ, ਤੇ ਚਲੋ ਸਾਰੇ ਵੀਰਾਂ ਨੂੰ ਵੀ ਬੇਨਤੀ ਕਰਦੇ ਆ ਵੀ ਆਪਾਂ ਵੱਧ ਤੋਂ ਵੱਧ ਜਿਹੜੇ ਭਾਵੇਂ ਇੱਕ ਇੱਕ ਰੁੱਖ, ਇਹ ਦੋ ਦੋ ਰੁੱਖ ਹੀ ਲਾਈਏ। ਜਿਹੜੀ ਆ ਗਰਮੀ ਆ, ਇਹਦਾ ਬਹੁਤ ਬੁਰਾ ਹਾਲ ਆ। ਅਸੀਂ ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ, ਅੱਜ ਨਰਸਰੀ ਤੋਂ ਜਾ ਕੇ ਲੈ ਕੇ ਆਏ ਹਾਂ ਜਗਜੀਤ ਸਿੰਘ ਬੱਬੂ, ਭਾਊ ਨਾਗੋ ਵਾਲੇ ਗੁਰਵਿੰਦਰ ਸਿੰਘ ਜੀ। ਅਸੀਂ ਰੁੱਖ ਜਿਹੜਾ ਅੱਜ ਸੱਠ ਸੱਤਰ ਬੂਟੇ ਲੈ ਕੇ ਆਏ ਹਾਂ ਤੇ ਲਾਉਣ ਦੇ, ਦੁਪਹਿਰ ਦੇ ਲਾਉਣ ਦੇ ਹਾਂ। ਤੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਵੀ ਇਹ ਬੇਨਤੀ ਕਰਦੇ ਵੀ ਆਪਾਂ ਕਿਸਾਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰੀਏ, ਬੰਬੀਆਂ ਜਿਸ ਤਰ੍ਹਾਂ ਵਿਹਲੀਆਂ ਕਈਆਂ ਬੰਬੀਆਂ ਦੇ ਵੇਖੇ ਰੁੱਖ ਇੱਕ ਨਹੀਂ ਹੈਗਾ, ਦੋ ਦੋ ਚਾਰ ਚਾਰ ਰੁੱਖ, ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ, ਨਾ ਹੀ ਨੁਕਸਾਨ ਹੀ ਕੋਈ ਕਰਦੇ ਆ। ਪਰ ਆਉਣ ਵਾਲਾ ਵੇਖੋ ਸੁਭਾਅ ਆਪਣਾ ਕੀ ਇਹੋ ਜਿਹਾ ਬਣ ਗਿਆ ਵਾ, ਗਰਮੀ ਇੰਨੀ ਜ਼ਿਆਦੀ ਆ ਵੀ ਬੈਠਾ ਨਹੀਂ ਜਾਂਦਾ ਕਿਤੇ। ਜੇ ਰੁੱਖ ਹੋਣਗੇ ਤੇ ਕੋਈ ਦੋ ਸਾਲ ਕੱਢ ਜਾਂਗੇ, ਜੇ ਰੁੱਖ ਨਾ ਰਹੇ ਤੇ ਬੜਾ ਕੱਢਣਾ ਔਖਾ ਹੋ ਜਾਣਾ ਵਾ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਜੇ ਕਿਸੇ ਨੂੰ ਰੁੱਖ ਦੀ ਲੋੜ ਹੋਵੇ, ਜੇ ਕੋਈ ਨਾ ਵਾ, ਉਹ ਨਰਸਰੀ ਦੇ ਵਿੱਚੋਂ ਪਰਮਜੀਤ ਨਾਲ ਮਿਲ ਮਿਲ ਸਕਦੇ, ਜੇ ਆਪਣੇ ਸੰਪਰਕ ਕਰਨਾ ਤਾਂ ਸੰਪਰਕ ਕਰ ਲਓ। ਉੱਥੋਂ ਦੋ ਦੋ ਚਾਰ ਚਾਰ ਰੁੱਖ ਜਿਹੜੇ ਲਿਆ ਕੇ ਮੇਰਾ ਵੀਰ ਸਾਰੇ ਬੰਬੀਆਂ ਤੇ ਜੇ ਘਰਾਂ ਦੇ ਵਿੱਚ ਜਿੱਥੇ ਜਿੱਥੇ ਥਾਂ ਹੈਗਾ ਉੱਥੇ ਲਾਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ, ਇਕਾਈ ਪ੍ਰਧਾਨ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਪਿੰਡ ਸਭਰਾ ਤੋਂ। ਅੱਜ ਜਿਹੜਾ ਅਸੀਂ ਆ ਰੁੱਖ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਆ, ਵਾਤਾਵਰਨ ਨੂੰ ਵਾਤਾਵਰਨ ਨੂੰ ਚੰਗਾ ਬਣਾਉਣ ਵਾਸਤੇ, ਉਹਦੇ ਹਿੱਸਾ ਪਾਉਣ ਵਾਸਤੇ, ਜਿਹੜਾ ਅੱਜ ਕਾਰਜ ਸਿੰਘ ਜੋਨ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਇਹਨਾਂ ਦੀ ਬੰਬੀ ਤੋਂ ਸ਼ੁਰੂਆਤ ਕੀਤੀ ਆ ਤੇ ਆਪਾਂ ਰੁੱਖ ਲਿਆਂਦੇ ਆ, ਸੱਠ ਸੱਤਰ ਬੂਟੇ ਲਿਆਂਦੇ ਤੇ ਵੰਡ ਵਰਤ ਕੇ ਜਿਹੜੇ ਕੁਛ ਘਰਾਂ ਵਿੱਚ ਲਾਉਣੇ ਆ, ਕੁਛ ਜਿਹੜਾ ਬੰਬੀਆਂ ਤੇ ਲਾਉਣੇ ਆ। ਉਹਦੇ ਸੰਘਰਸ਼ ਦੇ ਵਿੱਚ ਜਿਹੜਾ ਜਾਣੀ ਕਿ ਇਹ ਵੀ ਵੱਡਾ ਸੰਘਰਸ਼ ਆ, ਜਿਹੜਾ ਜਿਹੜਾ ਆਪਾਂ ਰੁੱਖ ਲਾਉਣ ਦਾ ਸੰਘਰਸ਼ ਆ, ਇਹ ਵੀ ਬੜਾ ਤਗੜਾ ਸੰਘਰਸ਼ ਆ, ਕਿਉਂਕਿ ਜਿਹੜੇ ਗਰਮੀ ਇੰਨੀ ਵੱਧ ਰਹੀ ਆ, ਸੰਤਾਲੀ ਅਠਤਾਲੀ ਡਿਗਰੀ ਜਿਹੜਾ ਤਾਪਮਾਨ ਜਾ ਰਿਹਾ ਵਾ, ਉਹਨੂੰ ਆਪਾਂ ਘੱਟ ਕਰਨ ਵਾਸਤੇ ਘੱਟੋ ਘੱਟ ਇੱਕ ਪਰਿਵਾਰ ਨੂੰ ਘੱਟੋ ਘੱਟ ਆਪਦੇ ਇੱਕ ਮੈਂਬਰ ਦੇ ਹਿਸਾਬ ਨਾਲ ਚਾਰ ਚਾਰ ਰੁੱਖ ਚਾਹੀਦੇ ਲਾਉਣੇ। ਜੇ ਆਪਣੇ ਘਰ ਵਿੱਚ ਚਾਰ ਜੀ ਆ ਤੇ ਘੱਟੋ ਘੱਟ ਆਪਾਂ ਨੂੰ ਚਾਰ ਬਾਰਾਂ ਤੇਰਾਂ ਰੁੱਖ ਆਪਾਂ ਨੂੰ ਚਾਹੀਦੇ ਆ, ਚੌਦਾਂ ਪੰਦਰਾਂ ਰੁੱਖ, ਘੱਟੋ ਘੱਟ ਵੀਹ ਰੁੱਖ ਤਾਂ ਆਪਣੇ ਘਰ ਵਿੱਚ ਲੱਗੇ ਹੋਣੇ ਚਾਹੀਦੇ। ਜਿਹੜਾ ਆਪਾਂ ਏਸੀ ਘੱਟੋ ਆਪਾਂ ਏਸੀਆਂ ਨੂੰ ਜਾਨੇ ਭੱਜ ਭੱਜ ਕੇ, ਆਪਾਂ ਰੁੱਖਾਂ ਦੀ ਠੰਡੀ ਹਵਾ ਆਪਾਂ ਨੂੰ ਆਵੇ, ਆਕਸੀਜਨ ਮਿਲੇ। ਇਸ ਕਰਕੇ ਆਪਾਂ ਨੂੰ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੁੰਦੇ ਹਾਂ। ਅਸੀਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ ਵੱਲੋਂ ਬੇਨਤੀ ਕਰਦੇ ਹਾਂ ਸਾਰੇ ਭਰਾਵਾਂ ਨੂੰ, ਜਿੰਨੀਆਂ ਜਥੇਬੰਦੀਆਂ, ਜਿੰਨੇ ਭਰਾ ਸਾਡੇ, ਸਾਰਿਆਂ ਨੂੰ ਅਪੀਲ ਕਰਦੇ ਹਾਂ ਨਿਮਰਤਾ ਸਹਿਤ ਵੀ ਵੱਧ ਤੋਂ ਵੱਧ ਆਪਾਂ ਰੁੱਖ ਲਗਾਈਏ, ਆਪਾਂ ਵਾਤਾਵਰਨ ਨੂੰ ਚੰਗਾ ਬਣਾਉਣ ਵਿੱਚ ਉਹਦੇ ਯੋਗਦਾਨ ਪਾਈਏ। ਤੇ ਜੇ ਕਿਸੇ ਵੀਰ ਨੂੰ ਰੁੱਖਾਂ ਦੀ ਲੋੜ ਹੋਵੇ, ਉਹ ਸਰਦਾਰ ਕਾਰਜ ਸਿੰਘ ਸਭਰਾ ਜੋਨ ਪ੍ਰਧਾਨ ਇਹਨਾਂ ਨਾਲ ਸੰਪਰਕ ਕਰ ਸਕਦਾ ਵਾ ਤੇ ਨਰਸਰੀ ਤੋਂ ਬੂਟੇ ਲਿਆ ਕੇ, ਤੇ ਫਲਦਾਰ ਬੂਟੇ ਮਿਲਦੇ ਆ, ਛਾਂ ਵਾਲੇ ਬੂਟੇ ਮਿਲਦੇ ਆ ਤੇ ਹੋਰ ਵੀ ਕਈਆਂ ਕਿਸਮਾਂ ਦੇ ਬੂਟੇ ਜਿਹੜੇ ਆਕਸੀਜਨ ਦਿੰਦੇ ਆ ਆਪਾਂ ਨੂੰ, ਉਹਨਾਂ ਨੂੰ ਲਿਆ ਕੇ ਆਪਾਂ ਲਾਈਏ। ਤੇ ਹੁਣ ਅਸੀਂ ਆ ਸ਼ੁਰੂਆਤ ਕੀਤੀ ਰੁੱਖ ਲਾਉਣ ਦੀ ਤੇ ਕਾਰ ਸਿੰਘ ਸਭਰਾ ਦੀ ਮੋਟਰ ਤੋਂ ਆਪਾਂ ਰੁੱਖ ਲਾਉਣੇ ਸ਼ੁਰੂ ਕੀਤੇ ਆ ਤੇ ਬਾਕੀ ਆਪਣੇ ਘਰਾਂ ਵਿੱਚ, ਗੁਰਦੁਆਰਾ ਸਾਹਿਬ, ਕਵੀਆਂ ਵਾਲਾ ਗੁਰਦੁਆਰਾ ਸਾਹਿਬ, ਉੱਥੇ ਹੀ ਆਪਾਂ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।